ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਤੁਹਾਡਾ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੇਗਾ ਤੇ ਸਾਡਾ ਵੀ ਵਧੀਆ ਹੈ। ਤੇ ਕੈਮਰੇ ਦੇ ਅੱਗੇ ਆ ਗਏ ਸੀ ਹੱਥ। ਤੇ ਅੱਜ ਹੈਗਾ ਸ਼ਨੀਵਾਰ ਤੇ ਬੱਚੇ ਜਿਹੜੇ ਉੱਠ ਗਏ ਨੇ। ਇਹਨੂੰ ਹੋਰ ਕੁਛ ਨਹੀਂ ਚਾਹੀਦਾ, ਸਿਰਫ ਇਹਨੂੰ ਪਾਣੀ ਚਾਹੀਦਾ। ਹਾਂ, ਸਿਰਫ ਇਹ ਪਾਣੀ ਨਾਲ ਹੀ ਜੀਂਦਾ ਹੈ। ਪਾਣੀ, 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 ਪਾਣੀ ਪੀਂਦਾ ਬਸ।
रोटी नहीं खाएगा, पानी मांग लेगा, ਪਾਣੀ ਪੀ ਲੇਗਾ।
ਹਾਂ, ਤੇ ਜਿਹੜਾ ਇਹ ਹੈ ਤੇ ਇਹਨੂੰ ਜੇ ਚਾਹੀਦਾ ਜੇ, ਇਹਨੂੰ ਸਿਰਫ ਬਿਸਕੁਟ ਚਾਹੀਦੇ ਜੇ, ਠੀਕ ਹੈ। ਬਿਸਕੁਟ ਦੋ ਤਿੰਨ ਪੈਕਟ ਖਾ ਲਏ ਆ ਤੇ ਇਹਨੂੰ ਬਸ ਬਿਸਕੁਟ ਚਾਹੀਦੇ। ਹਾਂ, ਟੁੱਟੇ ਉਹ ਹੁਣ ਤੇਰਾ ਕਸੂਰ ਹੈ ਜਾਂ ਲੈਣ ਵਾਲੇ, ਜਦੋਂ ਲਏ ਸੀ ਨਾ ਤੇ ਉਦੋਂ ਤੁਸੀਂ ਦੇਖ ਕੇ ਲੈਣੇ ਸੀ ਵੀ ਇਹ ਟੁੱਟੇ ਜਾਂ ਨਹੀਂ।
सही लग रहे थे छूने में।
छूने में तो देख लेता, पता चला। मैंने तो जब छुए थे तभी मुझे पता चल गया था कि ये टूटे हुए हैं। ਠੀਕ ਹੈ, ਇੱਕ ਨੂੰ ਪਾਣੀ ਚਾਹੀਦਾ ਹੈ, ਇੱਕ ਨੂੰ ਬਿਸਕੁਟ ਚਾਹੀਦੇ। ਉਹ ਬਿਲਕੁਲ ਨਹੀਂ ਬਿਸਕੁਟ ਖਾਂਦਾ।
ਤੇ ਦੂਜੇ ਨੂੰ ਦੁੱਧ ਵੀ ਚਾਹੀਦਾ ਹੈ।
ਬੋਤਲ 'ਚ ਦੁੱਧ ਚਾਹੀਦਾ ਹੈ।
ਆ ਰਹੀ ਇਹਦੀ ਬੋਤਲ ਹੈ।
ਤੇ ਅੱਜ ਦੇ ਬਲੌਗ ਦੀ ਅਸੀਂ ਸ਼ੁਰੂਆਤ ਕਰਨ ਲੱਗੇ ਆ। ਤੇ ਅੱਜ ਹੈਗਾ ਸ਼ਨੀਵਾਰ ਤੇ ਬੱਚੇ ਉੱਠ ਗਏ ਨੇ, ਅਸੀਂ ਵੀ ਉੱਠ ਗਏ ਆ।
ਪਰਸੋਂ ਇਹਦਾ ਬੋਤਲ ਦਾ ਨਿੱਪਲ ਲਿਆਂਦਾ ਤੇ ਉਸੇ ਦਿਨ ਤੋੜਤਾ।
ਨਿੱਪਲ ਲਿਆਂਦਾ ਸੀ, ਪਰ ਕਹਿੰਦਾ ਮੈਂ ਨਾ ਇਹਦੇ ਜਿਹੜਾ ਛੇਕ ਆ ਉਹ ਵੱਡਾ ਕਰ ਦੇਣਾ, ਜਿਹੜਾ ਆਸਾਨੀ ਨਾਲ ਪੀਤਾ ਜਾਏਗਾ। ਆਹ ਵੇਖੋ, ਇਹਨੇ ਵੱਡਾ ਕਰ ਦਿੱਤਾ, ਸਿੱਧਾ ਕਹਿੰਦਾ ਗਟ ਗਟ ਅੰਦਰ ਚੱਲ ਜਾਏਗਾ। ਤੇ ਦੁੱਧ ਪੀ ਲੈ ਕਾਕੇ ਹੁਣ।
ਦੇ ਦੋ ਫਿਰ।
ਬਿਸਕੁਟ ਦਾ ਸਾਰਾ ਚੂਰਾ ਪੂਰਾ ਹੋ ਗਿਆ ਹੈ।
ਤਾਂ ਕਰਕੇ ਆਪਾਂ ਚਮਚੇ ਨਾਲ ਖਾਂਦੇ ਆ।
ਸਫਾਈ ਕਰਨ ਵਾਲੀ ਹੈ, ਬਹੁਤ ਜ਼ਿਆਦਾ ਖਲਾਰਾ ਪਿਆ ਆ।
ਸਫਾਈ ਵਾਲੀ
ਬਹੁਤ ਹੀ ਜ਼ਿਆਦਾ ਖਲਾਰਾ ਪਿਆ ਹੋਇਆ। ਥੋੜ੍ਹਾ ਜਿੰਨਾ ਘਰ ਕੰਮ ਕਰਾਇਆ ਸੀ ਤੇ ਮਿੱਟੀ ਮਿੱਟੀ ਹੋਈ ਪਈ ਆ।
ਮਿੱਟੀ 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 ਖਾ ਲੂੰਗਾ ਮੈਂ।
ਹਾਂਜੀ, ਤੇ ਭਾਂਡੇ ਅਸੀਂ ਧੋ ਲਏ, ਮਾਂਜ ਲਏ ਸੀ ਤੇ ਜਿਹੜਾ ਫੋਨ ਨਹੀਂ ਰੱਖਿਆ ਹੋਇਆ ਤੇ ਮੈਨੂੰ ਬਾਅਦ 'ਚ ਚੇਤਾ ਆਇਆ ਵੀ ਫੋਨ ਵੀ ਰੱਖ ਲੈਂਦੇ ਹਾਂ। ਤੇ ਭਾਂਡੇ ਮੈਂ ਮਾਂਜ ਮੂੰਜ ਲਏ ਸੀ ਤੇ ਧੋਣ ਵਾਲੇ ਰਹਿ ਗਏ ਸੀ। ਤੇ ਅੱਜ ਬੱਚਿਆਂ ਦੀ ਛੁੱਟੀ ਹੈ, ਬੱਚੇ ਘਰ ਹੀ ਹੈ। ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀਡੀਓ ਬਣਾ ਦੋਗੇ, ਪਰ ਉਹ ਹਰੇ ਸ਼ਾਇਦ ਉਹਨਾਂ ਦਾ ਮੂਡ ਨਹੀਂ ਹੈਗਾ। ਫਿਰ ਮੈਂ ਆਪੇ ਸਟੈਂਡ 'ਤੇ ਲਗਾ ਦਿੱਤਾ ਸੀ ਤੇ ਇਹ ਸ਼ਾਇਦ ਅਲਾਰਮ ਵੱਜਾ ਸੀ। ਹਾਂਜੀ, 10 ਕੁ ਵਜੇ ਦਾ ਅਲਾਰਮ ਵੱਜਾ ਸੀ। ਤੇ ਟੂਟੀ 'ਚੋਂ ਨਾ ਉਂਝ ਬਹੁਤ ਘੱਟ ਪਾਣੀ ਆਉਂਦਾ ਆ ਤੇ ਜਿਹੜੇ ਬਰਤਨ ਜਿਹੜੇ ਚੰਗੀ ਤਰ੍ਹਾਂ ਵਧੀਆ ਸਾਫ਼ ਨਹੀਂ ਹੁੰਦੇ। ਤੇ ਆਹ ਉੱਪਰ ਉਹਦਾ ਮਤਲਬ ਕੈਪ ਜਿਹਾ ਖੋਲ੍ਹ ਦਿਓ ਨਾ ਤੇ ਥੋੜ੍ਹਾ ਜ਼ਿਆਦਾ ਪਾਣੀ ਆਉਣ ਲੱਗ ਪੈਂਦਾ ਹੈ ਤੇ ਛੇਤੀ ਵੀ ਧੁੱਪ ਜਾਂਦੇ ਆ, ਖੁੱਲ੍ਹਾ ਪਾਣੀ ਆਉਣ ਲੱਗ ਪੈਂਦਾ ਆ ਤੇ ਵਧੀਆ ਭਾਂਡੇ ਧੁੱਪ ਜਾਂਦੇ ਆ। ਤੇ ਇਹਨਾਂ ਦਾ ਜਿਹੜਾ ਮੈਂ ਕੈਪ ਲਾਹ ਦਿੱਤਾ ਸੀ ਤੇ ਬੜੇ ਸੋਹਣੇ ਭਾਂਡੇ ਧੁੱਪਣ ਲੱਗ ਪਏ ਸੀ, ਜ਼ਿਆਦਾ ਪਾਣੀ ਆਉਂਦਾ ਸੀ, ਜਲਦੀ ਵੀ ਸਾਫ਼ ਹੋਣ ਲੱਗ ਪੈਂਦੇ, ਮਤਲਬ ਸਾਫ਼ ਹੋ ਜਾਂਦੇ ਆ।
Ultimate shadow.
ਬਸ ਥੋੜ੍ਹੇ ਜਿਹੇ ਭਾਂਡੇ ਸੀ, ਜ਼ਿਆਦਾ ਭਾਂਡੇ ਨਹੀਂ ਸੀ ਹੈਗੇ। ਤੇ ਸਫਾਈਆਂ ਸਫੂਈਆਂ ਜਿਹੜੀਆਂ ਸੀ ਕਰ ਲਈਆਂ ਸੀ, ਬਸ ਵਿਹੜਾ ਰਹਿ ਗਿਆ ਸੀ। ਤੇ ਭਾਂਡੇ ਧੋ ਕੇ ਤੇ ਬਾਕੀ ਮੈਂ ਕਿਹਾ ਬਾਅਦ 'ਚ ਵਿਹੜਾ ਕਰ ਲਾਂਗੇ, ਪਹਿਲਾਂ ਭਾਂਡੇ ਧੋ ਲੈਂਦੇ ਹਾਂ, ਬਾਕੀ ਸਾਰਾ ਕੁਛ ਹੋ ਗਿਆ ਸੀ। ਤੇ ਰੋਟੀ ਜਿਹੜੀ ਹੈ, ਰੋਟੀ ਹਜੇ ਅਸੀਂ ਬਣਾ ਕੇ ਖਾਣੀ ਆ, ਰੋਟੀ ਸਭ ਤੋਂ ਲਾਸਟ 'ਚ ਬਣਾਵਾਂਗੇ। ਹਜੇ ਕਿ ਮਤਲਬ ਚਾਹ ਵਗੈਰਾ ਪੀਤੀ ਸੀ ਸਵੇਰੇ ਤੇ ਹਜੇ ਇੰਨੀ ਭੁੱਖ ਨਹੀਂ ਲੱਗੀ। ਤੇ ਭਾਂਡੇ ਬਸ ਧੋ ਕੇ ਉਸ ਤੋਂ ਬਾਅਦ ਝਾੜੂ ਝੂੜੂ ਮਾਰ ਕੇ ਜਿੱਥੇ ਰਹਿ ਗਿਆ ਆ, ਤੇ ਫਿਰ ਬਾਅਦ 'ਚ ਜਿਹੜੀ ਰੋਟੀ ਬਣਾਵਾਂਗੇ। ਭਾਂਡੇ ਕਾਫੀ ਟੋਕਰੇ 'ਚ ਇਕੱਠੇ ਹੋ ਗਏ ਹੋਏ ਆ, ਲਾਏ ਨਹੀਂ ਹਜੇ। ਤੇ ਜ਼ਿਆਦਾ ਪਾਣੀ ਨਾਲ ਨਾ ਛੇਤੀ ਬਰਤਨ ਜਿਹੜੇ ਸਾਫ਼ ਹੋ ਜਾਂਦੇ ਆ। ਤੇ ਮੈਂ ਦੂਸਰੀ ਟੂਟੀ ਦੇ ਵੀ ਕੈਪ ਲਾਇਆ ਹੋਇਆ, ਇਹਦਾ ਵੀ ਲਾ ਤਾ ਆ। ਤੇ ਜਿਹੜੀ ਇੱਧਰ ਲੱਗੀ ਇਹਦਾ ਵੀ ਲਾਇਆ ਸੀ, ਪਰ ਇਹ ਵਧੀਆ ਪਾਣੀ ਨਹੀਂ ਦੇਂਦੀ ਇੰਨੀ, ਫਿਰ ਮੈਂ ਲਗਾ ਦਿੱਤਾ ਸੀ। ਤੇ ਸਿੰਕ ਸਾਫ਼ ਕਰ ਲੈਂਦੇ ਹਾਂ ਸਾਬਣ ਨਾਲ। ਤੇ ਹੁਣ ਫਿਰ ਮੈਂ ਲਾ ਦਿੱਤਾ ਹੈ ਤੇ ਜਦੋਂ ਬਰਤਨ ਧੋਣੇ ਹੋਣ ਫਿਰ ਮੈਂ ਉਤਾਰ ਦਿੰਦੀ ਹਾਂ। ਉਂਝ ਮਤਲਬ ਕਿ ਕਚਰਾ ਕੁਚਰਾ ਹੋਵੇ ਤੇ ਫਿਲਟਰ ਲੱਗਾ ਹੋਵੇ ਜਾਲੀ ਜਿਹੀ, ਤੇ ਫਿਰ ਕਚਰਾ ਨਹੀਂ ਆਉਂਦਾ ਪਾਣੀ 'ਚ। ਤੇ ਕੂੜਾ ਜਿਹੜਾ ਆ ਮੈਂ ਨਹੀਂ ਇਹਦੇ 'ਚ ਕਚਰਾ ਵਗੈਰਾ ਸੁੱਟਦੀ, ਸਾਰਾ ਪੋਲੀਥੀਨ 'ਚ ਪਾ ਕੇ ਡਸਟਬਿਨ 'ਚ ਪਾ ਤਾ ਸੀ। ਤੇ ਸਾਬਣ ਇੱਥੇ ਕੋਲ ਹੀ ਰੱਖਿਆ ਹੈ, ਪੌਣਾ ਪੂਣੇ ਸਾਫ਼ ਕਰ ਲਈਦੇ ਇੱਥੇ ਹੀ, ਪੌਣੇ ਧੋ ਲਈਦੇ ਆ। ਇਹ ਅੱਧੀਆਂ ਟਾਈਲਾਂ ਲੱਗੀਆਂ, ਸਾਰੀਆਂ ਲੱਗੀਆਂ ਹੋਈਆਂ ਸੀ ਵੀ, ਤੇ ਹੁਣ ਇਹ ਜਿਹੜੀਆਂ ਟਾਈਲਾਂ ਲਾਹ ਦਿੱਤੀਆਂ ਥੋੜ੍ਹੀਆਂ ਜਿਹੀਆਂ। ਇਹਦਾ ਵੀ ਕੋਈ ਕਾਰਨ ਹੈਗਾ, ਬਾਅਦ 'ਚੋਂ ਦੱਸਾਂਗੀ ਤੁਹਾਨੂੰ ਮੈਂ।
ਓ ਯਾਰ, ਇੱਕ ਮਿੰਟ।
ਉਸ ਤੋਂ ਬਾਅਦ ਜੀ ਵਿਹੜੇ 'ਚ ਰਹਿ ਗਈਆਂ ਸੀ ਝਾੜੂ ਮਾਰਨਾ, ਤੇ ਇਹਦੇ ਵਿਹੜੇ 'ਚ ਝਾੜੂ ਮਾਰ ਲਾਂਗੇ। ਮਿੱਟੀ ਘੱਟਾ ਬਹੁਤ ਜ਼ਿਆਦਾ ਆਉਂਦਾ ਹੈ, ਬਹੁਤ ਜ਼ਿਆਦਾ ਮਿੱਟੀ ਘੱਟਾ ਆਉਂਦਾ ਹੈ। ਸਾਰੀ ਦਿਹਾੜੀ ਮਿੱਟੀ, ਮਿੱਟੀ, ਮਿੱਟੀ ਉੱਡਦੀ ਰਹਿੰਦੀ ਹੈ। ਬਸ ਇੱਥੇ ਹੀ ਝਾੜੂ ਮਾਰਨ ਵਾਲਾ ਰਹਿ ਗਿਆ, ਬਾਕੀ ਸਾਰੀ ਅੰਦਰੋਂ ਸਫਾਈ ਵਗੈਰਾ ਹੋ ਗਈ ਹੈ। ਜਿਹੜਾ ਪਿਛਲਾ ਵਿਹੜਾ ਆ, ਇਹ ਵਿਚਾਰਾ ਰਹਿ ਗਿਆ ਸੀ। ਘਰ ਘੁਰ ਕਾਫੀ ਬੰਦੇ ਰਹਿੰਦੇ ਆ ਤੇ ਇਸ ਲਈ ਜਿਹੜਾ ਮਿੱਟੀ, ਬਹੁਤ ਜ਼ਿਆਦਾ ਮਿੱਟੀ ਆਉਂਦੀ ਹੈ। ਇੱਥੇ ਜਿਹੜੀ ਮਸ਼ੀਨ ਵੈਸੇ ਮੈਂ ਅੰਦਰ ਰੱਖੀ ਹੋਈ ਆ ਤੇ ਇੱਥੇ ਹੁਣ ਬਾਹਰ ਰੱਖ ਲਾਂਗੇ ਅਸੀਂ। ਸ਼ਾਇਦ ਟੂਟੀਆਂ ਵਗੈਰਾ ਲੱਗਣ ਵਾਲੀਆਂ ਹਰੇ, ਉਹ ਲਗਵਾ ਕੇ ਤੇ ਫਿਰ ਸਾਰੇ ਕੱਪੜੇ ਕੁੱਪੜੇ ਜਿਹੜੇ ਅਸੀਂ ਬਾਹਰ ਹੀ ਧੋ ਲਿਆ ਕਰਾਂਗੇ। ਵੈਸੇ ਮੈਂ ਬਾਥਰੂਮ 'ਚ ਮਸ਼ੀਨ ਰੱਖੀ ਹੋਈ ਹੈ ਤੇ ਹੁਣ ਜਿਹੜੀ ਅਸੀਂ ਬਾਹਰ ਰੱਖ ਲਾਂਗੇ।
ਤੇ ਜਾਲੀਆਂ 'ਚ ਕੂੜਾ ਬਿਲਕੁਲ ਨਹੀਂ ਪਾਉਣਾ ਚਾਹੀਦਾ, ਬਹੁਤ ਮੁਸ਼ਕਲ ਹੁੰਦੀ ਹੈ। ਅਗਰ ਕਚਰਾ ਕੁਚਰਾ ਪਾ ਲਓ ਤੇ ਬਲੋਕ ਹੋ ਜਾਏ ਤੇ ਬਹੁਤ ਮੁਸ਼ਕਲ ਹੁੰਦੀ ਹੈ, ਸਾਰੀ ਪੁੱਟ ਪਟਾ ਹੁੰਦੀ ਹੈ। ਤੇ ਜਿਹੜਾ ਕਚਰਾ ਹੈ ਸਾਨੂੰ ਉਂਝ ਹੀ ਚੁੱਕ ਲੈਣਾ ਚਾਹੀਦਾ ਹੈ, ਬਿਲਕੁਲ ਨਹੀਂ ਕਚਰਾ ਨਾਲੀਆਂ 'ਚ ਪਾਉਣਾ ਚਾਹੀਦਾ। ਬਹੁਤ ਜ਼ਿਆਦਾ ਪ੍ਰੋਬਲਮ ਵੱਧ ਜਾਂਦੀ ਹੈ। ਸਾਰੀ ਤੋੜ ਫੋੜ ਕਰਕੇ ਤੇ ਨਾਲੀਆਂ ਫਿਰ ਸਾਫ਼ ਕਰਨੀਆਂ ਪੈਂਦੀਆਂ ਹੈ। ਤੇ ਸਾਡੀ ਵੀਡੀਓ ਵਧੀਆ ਲੱਗੀ ਤੇ ਲਾਈਕ ਕਰਿਓ, ਪਲੀਜ਼ ਪਲੀਜ਼ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਔਰ ਸ਼ੇਅਰ ਕਰਿਓ। ਤੇ ਪਹਿਲੀ ਵਾਰੀ ਵੇਖਦੇ ਪਏ ਤਾਂ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਹਾਂ ਫਿਰ ਅਸੀਂ ਨੈਕਸਟ ਬਲੌਗ 'ਚ, ਠੀਕ ਹੈ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।